ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋਵੋਗੇ ਤੁਸੀਂ? ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਅੱਜ ਮੈਂ ਬਣਾਉਣਾ ਪਾਲਕ ਪਨੀਰ ਜੀ। ਨਾਲ ਮੈਂ ਬਣਾਇਆ ਸਾਗ, ਅੱਜ ਉਹ ਸਾਗ ਬਣਾਇਆ ਜੀ। ਪਹਿਲਾਂ ਆਪਾਂ ਪਨੀਰ ਨੂੰ ਥੋੜ੍ਹਾ ਜਿਹਾ ਝੱਸ ਲੈਣਾ ਤੇ ਉਹ ਤੋਂ ਬਾਅਦ ਆਪਾਂ ਤੜਕਾ ਲਾਵਾਂਗੇ। ਇਹਨੂੰ ਥੋੜ੍ਹਾ ਜਿਹਾ ਤੇਲ 'ਚ ਝੱਸ ਲੈਣਾ ਆਪਾਂ ਨੇ, ਕਿਉਂਕਿ ਫਿਰ ਜ਼ਿਆਦਾ ਘੁਲਦਾ ਜਿਹਾ ਨਹੀਂ ਹੈਗਾ ਉਹਦੇ ਵਿੱਚ। ਲਓ ਜੀ, ਭੁੱਜ ਗਿਆ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਲਓ ਜੀ, ਆਪਾਂ ਤੜਕਾ ਧਰ ਲਿਆ ਹੁਣ ਉਹੀ ਤੇਲ ਵਿੱਚ। ਆਪਾਂ ਨੇ ਪਾਲਕ ਗ੍ਰਾਈਂਡਡ ਕਰੀ ਹੈ। ਪਹਿਲਾਂ ਪੱਤੇ ਉਬਾਲੇ ਨੇ, ਧੋ ਕੇ ਪਾਣੀ ਵਿੱਚ ਉਬਾਲ ਲਿਆ ਆਪਾਂ ਨੇ ਪੰਜ ਸੱਤ ਕੁ ਮਿੰਟ, ਫਿਰ ਉਹਨਾਂ ਨੂੰ ਗ੍ਰਾਈਂਡਡ ਕਰ ਲਿਆ ਮਿਕਸੀ 'ਚ। ਹੁਣ ਆਪਾਂ ਪਾ ਲਾਂਗੇ ਜੀਰਾ।
ਪਿਆਜ਼ ਹੋ ਗਿਆ ਪੂਰਾ ਪੂਰਾ। ਫਿਰ ਪਾਉਣੇ ਆਪਾਂ ਇਹਦੇ ਵਿੱਚ ਆਦਾ। ਆਦਾ ਵੀ ਮੈਨੂੰ ਭੁੰਨ ਕੇ ਇੱਕ ਪਾਸੇ ਕੱਢਣਾ ਪਊਗਾ, ਇੱਕ ਸਾਈਡ, ਕਿਉਂਕਿ ਦੂਜਾ ਬੇਟਾ ਖਾਂਦਾ ਨਹੀਂ ਹੈਗਾ ਆਦਾ। ਇਹਨੂੰ ਇੱਕ ਸਾਈਡ ਭੁੰਨ ਕੇ ਅਲੱਗ ਕੱਢਣਾ ਪਊਗਾ। ਹੁਣ ਇੱਧਰ ਤੜਕਾ ਵੀ ਲਾਲ ਜ਼ਿਆਦਾ ਹੋਈ ਜਾਂਦਾ ਹੈ। ਇਹਦੇ ਵਿੱਚ ਆਪਾਂ ਨੇ ਪਾਤੀ ਇਹ ਪਾਲਕ। ਹੁਣ ਆਪਾਂ ਰਿੱਝਣ ਦੀ ਮਾੜਾ ਜਿਹਾ ਰਿੱਝੇ ਤੇ ਫਿਰ ਪਨੀਰ ਪਾਉਣੇ ਇਹਦੇ ਵਿੱਚ, ਲੂਣ ਮਿਰਚ ਪਾਉਣੇ ਆ। ਲਓ ਜੀ, ਆਪਾਂ ਲੂਣ ਮਿਰਚ ਪਾਤਾ। ਇਹਨੂੰ ਥੋੜਾ ਰਿੱਝਣ ਤੇ ਫਿਰ ਪਾਉਣੇ ਆ ਜੀ, ਪੰਜ ਕੁ ਮਿੰਟ ਰਿੱਝ ਜਾਣ ਦੋ ਇਹਨੂੰ। ਲਓ ਜੀ, ਪੰਜ ਮਿੰਟ ਹੋ ਗਏ ਨਾ ਰਿੱਝਦੇ ਨੂੰ। ਹੁਣ ਆਪਾਂ ਪਨੀਰ ਵੀ ਵਿੱਚੇ ਰਝਾ ਲਈਏ ਪਾ ਕੇ। ਇਹਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਜੀ ਰਿਝਾਉਣੀ ਆ ਆਪਾਂ ਨੇ ਵਿੱਚ ਪਨੀਰ ਪਾ ਕੇ। ਪਨੀਰ ਮੇਰੇ ਤੋਂ ਥੋੜਾ ਜਿਹਾ ਜ਼ਿਆਦਾ ਰੜ ਗਿਆ ਮੈਨੂੰ ਲੱਗਦਾ, ਚਲੋ ਦੇਖੀ ਜਾਊਗੀ। ਲਓ ਜੀ, ਸਾਗ ਵੀ ਬਣ ਚੁੱਕਿਆ, ਆਪਾਂ ਨੇ ਤੜਕਾ ਲਾ ਲਿਆ ਇਹਨੂੰ ਸਾਗ ਨੂੰ। ਕਿ ਬੱਚੇ ਸਾਗ ਘੱਟ ਖਾਂਦੇ ਨੇ, ਅੱਜ ਫੇਰ ਮੈਂ ਸਾਗ ਬਣਾਇਆ। ਪਿਆ ਕੁੱਕਰ ਕਾਲਾ।
ਆਦਾ ਮੈਂ ਭੁੰਨ ਕੇ ਆ ਕੌਲੀ ਵਿੱਚ ਕੱਢ ਲਿਆ ਅਲੱਗ। ਇੱਕ ਬੇਟੇ ਨੂੰ ਅਲੱਗ ਹੁਣ ਭੁੱਜਿਆ ਵਾ ਪਾ ਦੂੰਗੀ, ਇੱਕ ਬੇਟੇ ਨੂੰ ਬਿਨਾਂ ਆਦੇ ਤੋਂ ਦੇ ਦੇਣਾ। ਆਦਾ ਨਹੀਂ ਖਾਂਦਾ, ਆਦਾ ਵੀ ਨਹੀਂ ਖਾਂਦਾ, ਲਸਣ ਵੀ ਨਹੀਂ ਖਾਂਦਾ। ਲਓ ਜੀ, ਹੁਣ ਤਿਆਰ ਹੋ ਗਿਆ ਆਪਣਾ ਇਹ ਪਾਲਕ ਪਨੀਰ। ਬਹੁਤ ਸੋਹਣੀ ਸਬਜ਼ੀ ਬਣੀ ਹੈ। ਲਓ ਜੀ, ਪਾਲਕ ਪਨੀਰ ਹੋ ਗਿਆ ਤਿਆਰ ਆਪਣਾ। ਜੇ ਵੀਡੀਓ ਪਸੰਦ ਲੱਗੀ ਜੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਆਜੋ ਖਾ ਲਓ ਜੀ ਜੇ ਕਿਸੇ ਨੇ ਖਾਣਾ। ਨਾਲ ਨੂੰ ਸਾਗ ਵੀ ਹੈ ਆਪਣੇ, ਤੇ ਮੱਕੀ ਦੀ ਰੋਟੀ ਵੀ ਆ, ਕਣਕ ਦੀ ਰੋਟੀ ਵੀ ਆ। ਬਹੁਤ ਵਧੀਆ ਬਣਿਆ ਜੀ, ਬਹੁਤ ਵਧੀਆ। ਥੋੜ੍ਹਾ ਜਿਹਾ ਤੜਕਾ ਇਹਦੇ ਵਿੱਚ ਵੱਧ ਰੱਖ ਲਵੇ, ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾ ਲਵੇ, ਫਿਰ ਜ਼ਿਆਦਾ ਵਧੀਆ ਬਣ ਜਾਂਦਾ। ਬਸ ਐਨ ਗਾੜਾ ਹੋ ਗਿਆ। ਆ ਲਓ ਜੀ, ਦੇਖੋ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਫੁਲਕਾ ਤਿਆਰ, ਫਿਰ ਤੁਹਾਨੂੰ ਥਾਲੀ 'ਚ ਪਾ ਦਾਂਗੇ ਜੀ। ਜਿਹਨੂੰ ਵਧੀਆ ਲੱਗੂ ਖਾ ਲਿਓ ਆ ਕੇ। ਮੱਕੀ ਦੀ ਰੋਟੀ ਬੱਚੇ ਖਾਣਗੇ ਕਣਕ ਦੀ, ਵੱਡੇ ਖਾਣਗੇ ਮੱਕੀ ਦੀ। ਲਓ ਜੀ, ਹੋ ਗਿਆ ਖਾਣਾ ਤਿਆਰ। ਆਹ ਸਾਗ ਹੈ ਤੇ ਪਾਲਕ ਪਨੀਰ ਹੋ ਗਿਆ ਜੀ, ਤੇ ਮੂਲੀ ਹਰੀ ਚਟਣੀ ਤੇ ਨਾਲ ਮੱਕੀ ਦੀ ਰੋਟੀ, ਨਾਲ ਕੱਚਾ ਦੁੱਧ। ਇਹ ਦੁੱਧ ਪੀਂਦੇ ਨੇ, ਮੈਂ ਖੱਟੀ ਲੱਸੀ ਪੀਂਦੀ ਹਾਂ ਸ਼ਾਮ ਨੂੰ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਦਿੰਦੇ ਹਾਂ ਥੋੜ੍ਹਾ ਥੋੜ੍ਹਾ। ਥੋੜ੍ਹਾ ਹੀ ਖਾਂਦੇ ਨੇ, ਜ਼ਿਆਦਾ ਨਹੀਂ ਖਾਂਦੇ ਹੈਗੇ। ਵੀਡੀਓ ਵਧੀਆ ਲੱਗੀ ਜੀ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਅੱਜ ਜਿਹੜੇ ਭੈਣ ਭਾਈਆਂ ਨੇ ਸ਼ਾਹੀ ਪਨੀਰ, ਸੌਰੀ, ਪਾਲਕ ਪਨੀਰ ਤੇ ਸਾਗ, ਮੱਕੀ ਦੀ ਰੋਟੀ, ਮੂਲੀ ਚਟਣੀ ਤੇ ਕੱਚਾ ਦੁੱਧ।